ਜਦੋਂ ਧੀ ਵਿਆਹੀ ਜਾਂਦੀ ਹੈ, ਧੀ ਵਿਆਹੀ ਜਾਂਦੀ ਹੈ ਤੇ ਵਿਆਹ ਹੋਣ ਤੋਂ ਬਾਅਦ ਉਹਦੇ ਪਰਮਾਤਮਾ ਕੁੱਖ ਨੂੰ ਭਾਗ ਲਾਉਂਦਾ, ਉਹਦੇ ਬੱਚੇ ਹੁੰਦੇ ਨੇ। ਉਹ ਬੱਚੇ ਆਪਣੇ ਲੈ ਕੇ ਆਪਣੇ ਪੇਕੇ ਘਰ ਦੇ ਵਿੱਚ ਆਉਂਦੀ ਹੈ। ਪੇਕੇ ਘਰ ਦੇ ਵਿੱਚ ਮਾਂ-ਬਾਪ ਨਾਲ ਪੰਜ, ਸੱਤ, ਦਸ ਦਿਨ ਗੁਜ਼ਾਰਦੀ ਹੈ ਤੇ ਆਪਣੇ ਪਿੰਡਾਂ ਦੇ ਵਿੱਚ ਇੱਕ ਰੀਤ ਹੈ, ਇੱਕ ਰਿਵਾਜ ਹੈ, ਉਹ ਬੜਾ ਸੋਹਣਾ ਲੱਗਦਾ ਮੈਨੂੰ, ਵਕਤ ਪਾ ਕੇ ਭਾਵੇਂ ਖਤਮ ਹੋ ਰਿਹਾ। ਉਹ ਜਦੋਂ ਫਿਰ ਪੰਜ, ਸੱਤ, ਦਸ ਦਿਨ ਲਾ ਕੇ ਧੀ ਜਾਣ ਲੱਗਦੀ ਹੈ ਨਾ, ਤੇ ਮਾਂ ਪਤਾ ਕੀ ਕਹਿੰਦੀ ਹੈ? ਕੁੜੇ ਇੱਕ ਮਿੰਟ ਰੁਕ ਜਾ, ਕੁੜੇ ਇੱਕ ਮਿੰਟ ਰੁਕ ਜਾ। ਕਹਿੰਦੀ ਬੇਬੇ ਸੁੱਖ ਹੈ? ਨਹੀਂ ਪੁੱਤ, ਆਹ ਤੇਰਾ ਸੂਟ ਲਾਤਾ ਤੇ ਆਹ ਤੇਰੇ ਘਰ ਵਾਲੇ ਦੀ ਪੱਗ ਲਾਤੀ ਤੇ ਨਾਲ ਲਾਤਾ ਕੁੜਤਾ ਪਜਾਮਾ, ਤੇ ਨਿਆਣਿਆਂ ਦੇ ਫਿਰ ਕੱਪੜੇ ਨਹੀਂ ਲਾਏ, ਦਿਨਾਂ 'ਚ ਕੱਦ ਕੱਢ ਜਾਂਦੇ ਆ, ਇਹਨਾਂ ਦੇ ਰੁਪਈਏ ਲਾਤੇ। ਉਹ ਕਹਿੰਦੀ ਬੇਬੇ ਕਾਸ ਨੂੰ, ਪ੍ਰਮਾਤਮਾ ਦਾ ਬੜਾ ਕਿਰਪਾ, ਜਿਸ ਘਰ ਮੈਨੂੰ ਤੋਰਿਆ ਉੱਥੇ ਘਾਟਾ ਥੋੜਾ ਨਹੀਂ ਪੁੱਤ, ਤੇ ਧੀਆਂ ਨੂੰ ਦੇਣਾ ਬਣਦਾ। ਇਹ ਗੱਲ ਮਾਂ ਕਹਿੰਦੀ ਹੈ। ਜਦੋਂ ਧੀ ਉਹ ਕੱਪੜੇ ਆਪਣੇ ਬੈਗ ਦੇ ਵਿੱਚ ਪਾ ਕੇ ਤੁਰਨ ਲੱਗਦੀ ਹੈ ਨਾ, ਤੇ ਮਾਂ ਇੱਕ ਡੱਬਾ ਅੰਦਰੋਂ ਹੋਰ ਕੱਢ ਕੇ ਲੈ ਕੇ ਆ ਜਾਂਦੀ, ਕਹਿੰਦੀ ਪੁੱਤ ਆਹ ਬਿਸਕੁਟ ਵੀ ਲੈ ਜੀਂ। ਉਹ ਕਹਿੰਦੀ ਬੇਬੇ ਤੂੰ ਮੈਨੂੰ ਮਾੜੇ ਘਰ ਵਿਆਹਿਆ, ਦੱਸ ਜਿਹੜਾ ਮੇਰੇ ਵਾਸਤੇ ਘਰ ਲੱਭਾ ਕੋਈ ਮਾੜਾ ਲੱਭਾ ਸੀ, ਉੱਥੇ ਬਿਸਕੁਟ ਹੈ ਨਹੀਂ? ਬੇਬੇ ਸਾਡੇ ਤਾਂ ਘਰ ਦੇ ਲਾਗੇ ਬੇਕਰੀ ਹੈ, ਬਤੇਰੇ ਬਿਸਕੁਟ ਮਿਲ ਜਾਂਦੇ ਆ, ਵਧੀਆ ਤੋਂ ਵਧੀਆ ਮਿਲ ਜਾਂਦੇ ਆ। ਮਾਂ ਫਿਰ ਅੱਗੋਂ ਇੱਕ ਜਵਾਬ ਦਿੰਦੀ, ਕਹਿੰਦੀ ਨਹੀਂ ਪੁੱਤ, ਇਹ ਘਰ ਦੇ ਆਟੇ ਦੇ, ਘਰ ਦੇ ਦੇਸੀ ਘਿਓ ਦੇ, ਇਹ ਮੈਂ ਤੇਰੇ ਵਾਸਤੇ ਕਢਾਏ ਸੀ। ਬਸ ਜਦੋਂ ਆਹ ਗੱਲ ਕਹਿੰਦੀ ਹੈ ਤੇ ਧੀ ਦੀਆਂ ਅੱਖਾਂ ਦੇ ਵਿੱਚੋਂ ਛਮ ਛਮ ਪਾਣੀ ਵਗਣ ਲੱਗ ਪੈਂਦਾ। ਕਹਿੰਦੀ ਮਾਂ ਹੁਣ ਮੈਨੂੰ ਪਤਾ ਲੱਗਾ ਵੀ ਇਹਨਾਂ ਬਿਸਕੁਟਾਂ ਦੀ ਕੀ ਕੀਮਤ ਹੈ। ਧਿਆਨ ਦਿਆ ਜੇ, ਗੱਲ ਬਿਸਕੁਟਾਂ ਦੀ ਨਹੀਂ ਹੈ, ਗੱਲ ਉਸ ਮੁਹੱਬਤ ਦੀ ਹੈ ਵੀ ਕਿਸ ਮੁਹੱਬਤ ਦੇ ਵਿੱਚ ਇਹ ਚੀਜ਼ ਪੈਦਾ ਹੋਈ ਹੈ ਵੀ ਮੇਰੀ ਧੀ ਨੇ ਆਉਣਾ ਹੈ, ਘਰ ਦੇ ਆਟੇ ਦੇ, ਘਰ ਦੇ ਦੇਸੀ ਘਿਓ ਦੇ ਮੈਂ ਕਢਾ ਕੇ ਰੱਖਾਂ। ਉਹ ਜਦੋਂ ਰੱਖਦੀ ਹੈ ਤੇ ਮਾਂ ਫਿਰ ਅੰਦਰ ਭੱਜ ਕੇ ਚਲੀ ਜਾਂਦੀ ਹੈ, ਇੱਕ ਡੱਬਾ ਹੋਰ ਚੁੱਕ ਲਿਆਉਂਦੀ। ਕਹਿੰਦੀ ਬੇਬੇ ਹਾ ਕੀ ਹੈ? ਕਹਿੰਦੀ ਅਚਾਰ। ਹੁਣ ਅਚਾਰ ਕੋਈ ਮਹਿੰਗੀ ਚੀਜ਼ ਤੇ ਹੈ ਨਹੀਂ, ਬੋਲੋ ਭਾਈ, ਇਹ ਕੋਈ ਮਹਿੰਗੀਆਂ ਚੀਜ਼ਾਂ ਨਹੀਂ ਗੀਆਂ, ਪਰ ਮੈਂ ਕਹਿੰਦਾ ਤੁਸੀਂ ਅਚਾਰ ਬਿਸਕੁਟਾਂ ਵੱਲ ਨਾ ਵੇਖੋ, ਭਾਵਨਾ ਵੱਲ ਵੇਖੋ। ਉਹ ਕਹਿੰਦੀ ਬੇਬੇ ਹੁਣ ਆਹ ਕੀ ਚੱਕ ਲਈ? ਕਹਿੰਦੀ ਪੁੱਤ ਅਚਾਰ। ਕਹਿੰਦੀ ਬੇਬੇ ਕੀ ਕਰਦੀ ਐ, ਸਾਡੇ ਘਰ ਬਤੇਰਾ ਆ ਪਿੱਛੇ ਜੇ ਪਾਇਆ ਸੀ, ਬਤੇਰਾ ਅਚਾਰ ਪਿਆ। ਨਹੀਂ ਪੁੱਤੇ ਨਾ ਮੈਂ ਤੇਰੇ ਆਉਣ ਤੋਂ ਪਹਿਲਾਂ ਆਪਣੇ ਹੱਥੀਂ ਤੇਰੇ ਵਾਸਤੇ ਪਾਇਆ ਸੀ। ਫਿਰ ਕੱਪੜਾ ਤੇ ਭਾਵੇਂ ਕੋਈ ਰਹਿ ਜੇ, ਪਰ ਉਹ ਅਚਾਰ ਦਾ ਡੱਬਾ ਤੇ ਬਿਸਕੁਟਾਂ ਦਾ ਡੱਬਾ ਨਹੀਂ ਰਹਿਣ ਦਿੰਦੀ ਧੀ। ਇੱਕ ਮੈਂ ਬੇਨਤੀ ਕਰਾਂ, ਹੁਣ ਤੁਸੀਂ ਵੇਖੋ ਵੀ ਜਦੋਂ ਮਾਪੇ ਮੁੱਕ ਜਾਂਦੇ ਆ, ਕੁਝ ਗੱਲਾਂ ਮਾਪਿਆਂ ਦੇ ਮੁੱਕਣ ਦੇ ਨਾਲ ਹੀ ਮੁੱਕ ਜਾਂਦੀਆਂ ਨੇ। ਲੱਖ ਭਰਜਾਈਆਂ ਚੰਗੀਆਂ ਹੋਣਗੀਆਂ, ਲੱਖ ਭਰਾ ਚੰਗੇ ਹੋਣਗੇ, ਪਰ ਮੁੜ ਕੇ ਕੋਈ ਇਹ ਨਹੀਂ ਕਹਿੰਦਾ ਵੀ ਘਰ ਦੇ ਆਟੇ ਦੇ, ਘਰ ਦੇ ਦੇਸੀ ਘਿਓ ਦੇ ਆ ਤੇਰੇ ਵਾਸਤੇ ਕਢਾਇਆ ਪੀਪਾ ਲੈ ਜੀਂ। ਧਿਆਨ ਦਿਆ, ਇਤਰਾਜ਼ ਨਾ ਕਰਿਆ ਜੇ, ਮੈਂ ਕਿਸੇ ਤੇ ਕਿੰਤੂ ਨਹੀਂ। ਕੋਈ ਨਹੀਂ ਮੁੜ ਕੇ ਇਹ ਗੱਲ ਕਹਿੰਦਾ ਵੀ ਆ ਹੱਥੀਂ ਅਚਾਰ ਤੇਰੇ ਵਾਸਤੇ ਪਾਇਆ ਸੀ। ਕੁਝ ਗੱਲਾਂ ਮਾਪਿਆਂ ਦੇ ਮੁੱਕਣ ਦੇ ਨਾਲ ਹੀ ਮੁੱਕ ਜਾਂਦੀਆਂ ਨੇ। ਭਰਜਾਈਆਂ ਲੱਖ ਚੰਗੀਆਂ, ਭਰਾ ਲੱਖ ਚੰਗੇ, ਗਾਂਹ ਉਹਨਾਂ ਦੇ ਬੱਚੇ ਚੰਗੇ, ਪਰ ਮਾਂ ਵਾਲੀ ਮੁਹੱਬਤ ਮਿਲਦੀ ਨਹੀਂ। ਇਸੇ ਕਰਕੇ ਧੀਆਂ ਮਾਪਿਆਂ ਦੇ ਜਾਣ ਤੋਂ ਬਾਅਦ ਇਹ ਗੱਲ ਕਹਿ ਦਿੰਦੀਆਂ ਨੇ, ਕਹਿੰਦੀਆਂ ਸਾਡਾ ਪੇਕਾ ਛੁੱਟ ਗਿਆ। ਹੁਣ ਕੋਈ ਕਹੇ ਵੀ ਭਰਾ ਵੀ ਏ, ਭਰਜਾਈ ਵੀ ਏ, ਸਾਰੇ ਨੇ ਇੱਥੇ, ਅਸੀਂ ਸਾਰੇ ਬੈਠੇ ਆ। ਉਹ ਕਹਿੰਦੀ ਨਹੀਂ, ਤੁਸੀਂ ਸਾਰੇ ਮੈਨੂੰ ਬੜੀ ਮੁਹੱਬਤ ਕਰਦੇ ਹੋ, ਪਲਕਾਂ ਵਿਛਾ ਦਿੰਦੇ ਹੋ ਮੇਰੇ ਆਉਣ ਤੇ, ਪਰ ਕੀ ਦੱਸਾਂ, ਮੈਨੂੰ ਉਸ ਵਿਹੜੇ ਦੇ ਵਿੱਚੋਂ ਮਾਂ ਵਾਲੀ ਖੁਸ਼ਬੂ, ਬਾਪੂ ਵਾਲੀ ਖੁਸ਼ਬੂ ਮਿਲਦੀ ਨਹੀਂ ਪਈ। ਇਸ ਕਰਕੇ ਉਹ ਪੀੜਾ ਮੇਰੇ ਅੰਦਰ ਹੈ, ਮੈਨੂੰ ਹੌਕਾ ਜਿਹਾ ਭਰਦਾ ਮੇਰਾ ਮਨ। ਬਸ ਆਹ ਚੀਜ਼ਾਂ ਨੇ, ਇਹਨਾਂ ਨੂੰ ਹੁਣ ਕਿਵੇਂ ਪੇਸ਼ ਕਰੋਗੇ ਤੁਸੀਂ ਭਾਈ?